PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਜਿਵੇਂ ਹੀ ਭਾਰਤ ਵਿੱਚ ਮੌਨਸੂਨ ਨੇ ਦਸਤਕ ਦਿੱਤੀ ਤੇ ਨਾਲ ਦੀ ਨਾਲ ਹੀ ਹੜ੍ਹਾਂ ਨੇ ਵੀ ਆਪਣੀ ਦਸਤਕ ਦੇ ਦਿੱਤੀ ਔਰ ਨਾਲ ਦੀ ਨਾਲ ਸਰਕਾਰੀ ਪ੍ਰਬੰਧਾਂ ਦੀ ਵੀ ਪੋਲ ਖੋਲ ਕੇ ਦੱਸ ਦਿੱਤੀ। ਇਸ ਲਾਈਵ ਦੇ ਵਿੱਚ ਅਸੀਂ ਤੁਹਾਨੂੰ ਵੱਖੋ ਵੱਖਰੇ ਇਲਾਕੇ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਜਿੱਥੇ ਜਿੱਥੇ ਬਰਸਾਤ ਹੋਈ, ਉੱਥੇ ਉੱਥੇ ਕਿਸ ਤਰੀਕੇ ਦੇ ਨਾਲ ਪਾਣੀ ਦਾ ਭਰਾਵ ਹੈ, ਜ਼ਬਰਦਸਤ ਪਾਣੀ ਇਕੱਠਾ ਹੋਇਆ ਹੋਇਆ, ਹੜ੍ਹਾਂ ਵਰਗੇ ਹਾਲਾਤ ਬਣ ਚੁੱਕੇ ਨੇ ਔਰ ਕਈ ਥਾਵਾਂ ਤੇ ਤਾਂ ਹੜ੍ਹ ਆ ਵੀ ਚੁੱਕੇ ਨੇ। ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਮੌਸਮ ਕਿਵੇਂ ਹੈ, ਸਾਨੂੰ ਕਮੈਂਟ ਕਰਕੇ ਆਪਣੇ ਇਲਾਕੇ ਦਾ ਹਾਲ ਜ਼ਰੂਰ ਦੱਸਿਓ। ਤੇ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਣ ਜਾ ਰਹੇ ਹਾਂ, ਉਹ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਰਾਜਸਥਾਨ ਦੀਆਂ। ਰਾਜਸਥਾਨ ਦਾ ਨਾਮ ਜਦੋਂ ਵੀ ਸਾਡੇ ਜ਼ਿਹਨ ਵਿੱਚ ਆਉਂਦਾ ਜਾਂ ਦਿਮਾਗ ਦੇ ਵਿੱਚ ਆਉਂਦਾ, ਤਾਂ ਸਭ ਤੋਂ ਪਹਿਲਾਂ ਸਾਡੇ ਕੋਲ ਰੇਤੀਲੇ ਟੀਲਿਆਂ ਦੀ ਇਮੇਜ ਬਣਦੀ ਹੈ ਸਾਡੇ ਦਿਲ ਔਰ ਦਿਮਾਗ ਦੇ ਵਿੱਚ। ਪਰ ਉਹੀ ਰੇਤੀਲੇ ਟੀਲਿਆਂ ਦੇ ਵਿੱਚ ਹੁਣ ਪਾਣੀ ਆਪਣਾ ਕਹਿਰ ਮਚਾ ਰਿਹਾ। ਆ ਜ਼ਰਾ ਤਸਵੀਰਾਂ ਦੇਖ ਲਿਓ, ਰਾਜਸਥਾਨ ਦੀਆਂ ਇਹ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਜਦੋਂ ਬਰਸਾਤ ਹੋਈ ਤਾਂ ਬਰਸਾਤ ਤੋਂ ਬਾਅਦ ਪਾਣੀ ਦਾ ਭਰਨਾ ਸ਼ੁਰੂ ਹੋਇਆ ਤੇ ਫਿਰ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਜਿੱਥੇ ਬਹੁਤ ਘੱਟ ਪਾਣੀ ਹੁੰਦਾ ਸੀ ਜਾਂ ਹੁੰਦਾ ਹੀ ਨਹੀਂ, ਇਸ ਵਕਤ ਉੱਥੇ ਹੜ੍ਹ ਆ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿਹੜੇ ਦਰਿਆ ਨੇ, ਨਦੀਆਂ ਨੇ ਜਾਂ ਜਿਹੜੇ ਬਰਸਾਤੀ ਨਾਲੇ ਨੇ, ਉਹ ਪੂਰੇ ਤਰੀਕੇ ਦੇ ਨਾਲ ਓਵਰਫਲੋ ਹੋ ਚੁੱਕੇ ਨੇ। ਭਾਰੀ ਤਬਾਹੀ ਮਚਾਈ ਜਾ ਰਹੀ ਹੈ ਔਰ ਜਿੱਥੇ ਜਿੱਥੇ ਪਾਣੀ ਦਾ ਜਲ ਭਰਾਵ ਹੈ, ਉੱਥੇ ਜੀਵਨ ਹੈ ਜੋ ਆਮ ਜਨ ਜੀਵਨ ਹੈ, ਉਹ ਪੂਰੇ ਤਰੀਕੇ ਦੇ ਨਾਲ ਅਸਤ ਵਿਅਸਤ ਹੋ ਚੁੱਕਿਆ ਹੈ। ਤੁਸੀਂ ਦੇਖ ਲਓ, ਰੈਸਕਿਊ ਟੀਮਾਂ ਵੀ ਲਗਾਤਾਰ ਗਸ਼ਤ ਕਰ ਰਹੀਆਂ ਨੇ ਤਾਂ ਕਿ ਜੇਕਰ ਕੋਈ ਮੁਸ਼ਕਿਲ ਦੇ ਵਿੱਚ ਹੈ, ਉਸ ਦੀ ਹੈਲਪ ਕੀਤੀ ਜਾਵੇ। ਔਰ ਤਸਵੀਰਾਂ ਪਹਿਲਾਂ ਸਾਡੇ ਕੋਲ ਕੁਝ ਸਮਾਂ ਪਹਿਲਾਂ ਉਹ ਵੀ ਆਈਆਂ ਸੀ ਜਦੋਂ ਇੱਕੋ ਦਮ ਦਰਿਆਵਾਂ ਦੇ ਵਿੱਚ ਪਾਣੀ ਆ ਗਿਆ ਤਾਂ ਲੋਕਾਂ ਦੇ ਡੰਗਰ ਵੱਛੇ ਉਹ ਰੁੜ ਗਏ ਸੀ, ਤਾਂ ਉਹਨਾਂ ਨੂੰ ਵੀ ਬਚਾਉਣ ਦੀ ਜੱਦੋ-ਜਹਿਦ ਸੀ। ਤੇ ਆ ਰਾਜਸਥਾਨ ਦੀਆਂ ਤਸਵੀਰਾਂ ਦੇਖ ਲਿਓ, ਰਾਜਸਥਾਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਾਣੀ ਨੇ ਤਬਾਹੀ ਮਚਾਈ ਹੈ। ਆ ਜਿਹੜੇ ਪੁਲ ਹੁੰਦੇ ਨੇ, ਉਹ ਪੂਰੇ ਤਰੀਕੇ ਨਾਲ ਢਹਿ ਢਹਿ ਢੇਰੀ ਹੋ ਚੁੱਕੇ ਨੇ। ਜਿਹੜੇ ਆਮ ਰਸਤੇ ਨੇ, ਉਹਨਾਂ ਦੇ ਉੱਤੇ ਇਸ ਵਕਤ ਯਾਤਰੀ ਨਹੀਂ, ਸਵਾਰੀਆਂ ਨਹੀਂ, ਬਲਕਿ ਸਿਰਫ ਔਰ ਸਿਰਫ ਪਾਣੀ ਨੇ ਕਬਜ਼ਾ ਕੀਤਾ ਹੋਇਆ ਹੈ। ਦੂਰ ਦੂਰ ਤੱਕ, ਕਈ ਕਈ ਕਿਲੋਮੀਟਰਾਂ ਤੱਕ ਜਿੱਥੇ ਜਿੱਥੇ ਨਜ਼ਰ ਜਾਂਦੀ ਹੈ, ਇਸੇ ਤਰੀਕੇ ਦੇ ਨਾਲ ਸਿਰਫ ਔਰ ਸਿਰਫ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਇਹ ਅਸੀਂ ਤੁਹਾਨੂੰ ਜਿਹੜੇ ਹਾਲਾਤ ਦਿਖਾਏ ਨੇ, ਇਹ ਦਿਖਾਏ ਨੇ ਰਾਜਸਥਾਨ ਦੇ। ਹੁਣ ਰਾਜਸਥਾਨ ਤੋਂ ਬਾਅਦ ਅਸੀਂ ਚੱਲਦੇ ਹਾਂ ਗੁਜਰਾਤ ਦੇ ਵਿੱਚ। ਗੁਜਰਾਤ ਦੇ ਕੀ ਹਾਲਾਤ ਨੇ, ਭਾਵੇਂ ਉਹ ਵਲਸਾੜ ਹੋਵੇ, ਰੈਮ ਵਿਲੇਜ ਹੋਵੇ ਜਾਂ ਫਿਰ ਮੁਡਾਸਾ ਏਰੀਆ ਹੋਵੇ, ਹਰ ਥਾਂ ਦੇ ਉੱਤੇ ਹੀ ਬਾੜ੍ਹ ਵਰਗੇ ਹਾਲਾਤ ਨੇ। ਜਗ੍ਹਾ ਜਗ੍ਹਾ ਦੇ ਉੱਤੇ ਜਲ ਭਰਾਵ ਹੈ। ਤੁਹਾਨੂੰ ਡਰੋਨ ਦੇ ਨਾਲ ਤਸਵੀਰਾਂ ਦਿਖਾ ਰਹੇ ਹਾਂ, ਡਰੋਨ ਵਾਲੀਆਂ ਤਸਵੀਰਾਂ, ਕਿਸ ਤਰੀਕੇ ਦੇ ਨਾਲ ਇਲਾਕੇ ਦੇ ਵਿੱਚ ਜ਼ਬਰਦਸਤ ਬਰਸਾਤ ਹੋਈ। ਬਰਸਾਤ ਤੋਂ ਬਾਅਦ ਸੜਕਾਂ ਦੇ ਉੱਤੇ ਪਾਣੀ ਇੰਨਾ ਜ਼ਿਆਦਾ ਖੜਾ ਹੈ ਕਿ ਆਮ ਲੋਕਾਂ ਦਾ ਔਰ ਵਾਹਨਾਂ ਦਾ ਚੱਲਣਾ ਬੜਾ ਮੁਸ਼ਕਿਲ ਹੈ। ਜ਼ਬਰਦਸਤ ਪਾਣੀ ਦਾ ਭਰਾਅ ਹੋਇਆ ਹੋਇਆ ਹੈ। ਲਗਾਤਾਰ ਜਿਹੜੀਆਂ ਗੱਡੀਆਂ ਨੇ, ਉਹ ਸੜਕਾਂ ਦੇ ਵਿੱਚ ਹੀ ਫਸ ਰਹੀਆਂ ਨੇ ਤੇ ਜਦੋਂ ਗੱਡੀਆਂ ਜਾਮ ਹੋ ਜਾਂਦੀਆਂ ਨੇ, ਸਟਕ ਹੋ ਜਾਂਦੀਆਂ ਨੇ, ਤਾਂ ਲਗਾਤਾਰ ਰੋਡ ਕੰਜੈਸ਼ਨ ਹੋ ਰਿਹਾ ਵਾ ਤੇ ਉਸ ਤੋਂ ਬਾਅਦ ਗੱਡੀਆਂ ਵਿੱਚ ਫਸ ਰਹੀਆਂ ਨੇ। ਪਾਣੀ ਦਾ ਤੁਸੀਂ ਹੁਣ ਇਸ ਵਕਤ ਲੈਵਲ ਵੀ ਦੇਖ ਲਿਓ ਔਰ ਜੋ ਬਰਸਾਤ ਹੋ ਰਹੀ ਹੈ, ਉਹਦੀ ਵੀ ਸਪੀਡ ਦੇਖ ਲਿਓ। ਇਸ ਸਪੀਡ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੀ ਜ਼ਬਰਦਸਤ ਬਰਸਾਤ ਹੈ। ਗੁਜਰਾਤ ਦੀਆਂ ਵੱਖੋ ਵੱਖਰੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿਸੇ ਜਗ੍ਹਾ ਦੇ ਉੱਤੇ ਡਰੋਨ ਨਾਲ ਦਿਖਾ ਰਹੇ ਹਾਂ ਜਾਂ ਫਿਰ ਆਮ ਥਾਵਾਂ ਤੇ ਵੀ ਦਿਖਾ ਰਹੇ ਹਾਂ।
ਔਰ ਇਸ ਤੋਂ ਬਾਅਦ ਇੱਕ ਹੋਰ ਬੜੀਆਂ ਜ਼ਬਰਦਸਤ ਤਸਵੀਰਾਂ ਆਈਆਂ ਨੇ। ਇਸ ਤੋਂ ਬਾਅਦ ਅਸੀਂ ਚੱਲਦੇ ਹਾਂ ਇੱਕ ਹੋਰ ਜਗ੍ਹਾ ਦੇ ਉੱਤੇ, ਮਹਾਰਾਸ਼ਟਰ ਦੇ ਵਿੱਚ। ਮਹਾਰਾਸ਼ਟਰ ਦੇ ਹਾਲਾਤ ਕੀ ਨੇ, ਹੁਣ ਤੁਹਾਨੂੰ ਮਹਾਰਾਸ਼ਟਰ ਦੇ ਹਾਲਾਤ ਵੀ ਦਿਖਾਉਂਦੇ ਹਾਂ। ਮਹਾਰਾਸ਼ਟਰ ਦੇ ਨਾਸਿਕ ਦੀਆਂ ਇਹ ਤਸਵੀਰਾਂ ਨੇ ਔਰ ਨਾਸਿਕ ਦੇ ਵਿੱਚ ਹੀ ਅਗਲਾ ਕੁੰਭ ਵੀ ਲੱਗਣਾ ਹੈ। ਇਸੇ ਕਰਕੇ 4-4 5-5 ਸਾਲ ਪਹਿਲਾਂ ਤਿਆਰੀਆਂ ਹੋ ਜਾਂਦੀਆਂ ਨੇ। ਇਸੇ ਥਾਂ ਦੇ ਉੱਤੇ ਜਿਹੜਾ ਕੁੰਭ ਮੇਲਾ ਉਹ ਵੀ ਲੱਗਣਾ ਹੈ ਨਾਸਿਕ ਦੇ ਵਿੱਚ ਅੱਜ ਤੋਂ 6-4 ਸਾਲ ਬਾਅਦ। ਲੇਕਿਨ ਉਸੇ ਦੀਆਂ ਤਿਆਰੀਆਂ ਤੋਂ ਪਹਿਲਾਂ ਕਿਸ ਤਰੀਕੇ ਦੇ ਹਾਲਾਤ ਨੇ, ਜੋ ਘਾਟ ਨੇ ਉਹ ਪੂਰੇ ਤਰੀਕੇ ਦੇ ਨਾਲ ਜਲਮਗਨ ਹੋ ਚੁੱਕੇ ਨੇ। ਇਹ ਉਹ ਏਰੀਆ ਜਿੱਥੋਂ ਗੋਦਾਵਰੀ ਨਦੀ ਲੰਘਦੀ ਹੈ। ਗੋਦਾਵਰੀ ਨਦੀ ਦੇ ਵਿੱਚ ਅਕਸਰ ਪਾਣੀ ਇੰਨਾ ਨਹੀਂ ਹੁੰਦਾ, ਇਹ ਸਿਰਫ ਬਰਸਾਤਾਂ ਦੇ ਮੌਸਮ 'ਚ ਹੀ ਆਉਂਦਾ ਹੈ। ਤੇ ਜਦੋਂ ਬਰਸਾਤਾਂ ਹੁੰਦੀਆਂ ਨੇ ਤਾਂ ਗੋਦਾਵਰੀ ਨਦੀ ਕਿਸ ਤਰੀਕੇ ਦੇ ਨਾਲ ਆਪਣਾ ਕਹਿਰ ਵਰਪਾਉਂਦੀ ਹੈ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਹਾਲਾਂਕਿ ਰਿਲੀਜੀਅਸ ਐਸਪੈਕਟ ਦੇ ਨਾਲ ਜਿਹੜੇ ਲੋਕ ਨੇ ਉਹ ਹਲੇ ਵੀ ਕਹਿ ਰਹੇ ਨੇ ਕਿ ਬਹੁਤ ਚੰਗਾ ਹੋਇਆ, ਲੇਕਿਨ ਜੋ ਘਰ ਡੁੱਬ ਰਹੇ ਨੇ ਉਹ ਮਾੜਾ ਹੈ, ਕਿਉਂਕਿ ਇਸ ਇਲਾਕੇ ਦੇ ਵਿੱਚ ਕਈ ਵਾਰ ਸੋਕਾ ਕਾਫੀ ਜ਼ਿਆਦਾ ਪੈ ਜਾਂਦਾ ਹੈ। ਤਾਂ ਆਮ ਲੋਕ ਵੀ ਕਹਿ ਰਹੇ ਨੇ ਕਿ ਇਸ ਪਾਣੀ ਨੂੰ ਇਕੱਠਾ ਕੀਤਾ ਜਾਵੇ ਤਾਂ ਕਿ ਬਾਅਦ ਚ ਇਸਤੇਮਾਲ ਹੋਵੇ। ਘਾਟਾਂ ਦੇ ਉੱਤੇ ਜਿਹੜੇ ਮੰਦਿਰ ਨੇ ਉਹ ਪੂਰੇ ਤਰੀਕੇ ਦੇ ਨਾਲ ਜਲਮਗਨ ਹੋ ਚੁੱਕੇ ਨੇ, ਪਾਣੀ ਦੇ ਅੰਦਰ ਜਾ ਚੁੱਕੇ ਨੇ ਔਰ ਪਾਣੀ ਦਾ ਜਿਹੜਾ ਫਲੋ ਹੈ ਉਹ ਤੁਹਾਨੂੰ ਸਾਫ਼ ਦਿਖਦਾ ਹੈ। ਘਾਟਾਂ ਦੇ ਉੱਤੇ ਜਿਹੜਾ ਸਮਾਨ ਪਿਆ ਸੀ ਉਹਨਾਂ ਨੂੰ ਚੱਕ ਕੇ ਲਿਜਾਇਆ ਗਿਆ। ਹੁਣ ਆਹ ਤਿੰਨ ਤਸਵੀਰਾਂ ਦੇਖ ਲਿਓ ਤੁਸੀਂ, ਰਾਜਸਥਾਨ, ਗੁਜਰਾਤ ਔਰ ਮਹਾਰਾਸ਼ਟਰ ਦੀਆਂ ਤਿੰਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਿੰਨ ਐਂਗਲ ਵੱਖੋ ਵੱਖਰੇ ਨੇ, ਕਿਸ ਤਰੀਕੇ ਦੇ ਨਾਲ ਜਦੋਂ ਆਪਣੇ ਸਾਊਥ ਵੈਸਟ ਯਾਨੀ ਕਿ ਦੱਖਣ ਦੇ ਵਿੱਚ ਔਰ ਪੱਛਮ, ਦੱਖਣ ਪੱਛਮ ਏਰੀਆ ਨੇ, ਜਿਹੜੇ ਕੋਸਟਲ ਏਰੀਆ ਨੇ, ਖਾਸ ਕਰਕੇ ਜਿਹੜੇ ਅਰੇਬੀਅਨ ਸੀ ਦੇ ਨਾਲ ਲੱਗਦੇ ਨੇ, ਭਾਵੇਂ ਉਹ ਰਾਜਸਥਾਨ, ਭਾਵੇਂ ਉਹ ਗੁਜਰਾਤ ਹੋਵੇ ਜਾਂ ਫਿਰ ਮਹਾਰਾਸ਼ਟਰ ਹੋਵੇ, ਕਿਉਂਕਿ ਇਹਨਾਂ ਦਾ ਕਾਫੀ ਹਿੱਸਾ ਵਾ ਉਹ ਅਰੇਬੀਅਨ ਸੀ ਦੇ ਨਾਲ ਲੱਗਦਾ ਹੈ। ਲੇਕਿਨ ਉਸ ਤੋਂ ਬਾਅਦ ਜਦੋਂ ਮਾਨਸੂਨ ਅੱਗੇ ਵੱਧਦੀ ਹੈ, ਅਰੇਬੀਅਨ ਸੀ ਤੋਂ ਅੱਗੇ ਨੂੰ ਵੱਧਦੀ ਹੈ, ਭਾਵੇਂ ਉਹ ਨਾਰਥ ਵੱਲ ਨੂੰ ਜਾਂਦੀ ਹੋਵੇ ਔਰ ਜਾਂ ਫਿਰ ਈਸਟਰਨ ਵੱਲ, ਨਾਰਥ ਈਸਟ ਵੱਲ ਨੂੰ ਜਾਂਦੀ ਹੈ, ਜਦੋਂ ਮਾਨਸੂਨ ਦੀ ਹਵਾ ਔਰ ਮਾਨਸੂਨ ਦੇ ਜਿਹੜੇ ਕਲਾਊਡਸ ਨੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਉਹਨਾਂ ਨੇ ਗੁਜਰਾਤ ਦੇ ਤੋਂ ਇਲਾਵਾ ਅੱਗੇ ਲੰਘ ਕੇ ਰਾਜਸਥਾਨ ਦੇ ਵਿੱਚ ਜ਼ਬਰਦਸਤ ਬਰਸਾਤ ਹੋਈ ਹੈ। ਤੁਹਾਨੂੰ ਉਹਦੀਆਂ ਵੀ ਤਸਵੀਰਾਂ ਅਸੀਂ ਦਿਖਾਈਆਂ ਨੇ, ਕਿਸ ਤਰੀਕੇ ਦੇ ਨਾਲ ਮੌਨਸੂਨ ਹੋ ਚੁੱਕਿਆ ਔਰ ਇਹ ਮੌਨਸੂਨ ਦਾ ਅਸਰ ਅਗਲੇ ਕੁਝ ਦਿਨਾਂ 'ਚ ਦਿਖ ਜਾਵੇਗਾ, ਕਿਉਂਕਿ IMD ਦੇ ਮੁਤਾਬਕ, ਮੌਸਮ ਵਿਭਾਗ ਦੇ ਮੁਤਾਬਕ 24-25 ਜੂਨ ਹੀ ਤਰੀਕ ਦੱਸੀ ਗਈ ਸੀ, ਜਦੋਂ 24-25 ਜੂਨ ਦੇ ਨਜ਼ਦੀਕ ਮੌਨਸੂਨ ਨੇ ਲਗਭਗ ਪੂਰੇ ਭਾਰਤ ਵਿੱਚ ਐਕਟਿਵ ਹੋਣਾ ਸੀ। ਅਗਰ ਆਪਾਂ ਈਸਟਰਨ ਪਾਰਟ ਛੱਡ ਦਈਏ, ਉਸ ਤੋਂ ਪਹਿਲਾਂ ਯਾਨੀ ਉੱਤਰ ਪ੍ਰਦੇਸ਼ ਦਾ ਇਲਾਕਾ ਹੋ ਗਿਆ, ਰਾਜਸਥਾਨ ਦਾ ਹੋ ਗਿਆ, ਪੰਜਾਬ, ਹਰਿਆਣਾ, ਹਿਮਾਚਲ ਹੋ ਗਿਆ, ਇਸ ਤੋਂ ਇਲਾਵਾ ਜੰਮੂ ਕਸ਼ਮੀਰ ਦੇ ਵਿੱਚ ਵੀ ਬਾਰਿਸ਼ ਹੋ ਹੀ ਰਹੀ ਹੈ। ਔਰ ਜੰਮੂ ਦੀਆਂ ਤਾਂ ਤੁਹਾਨੂੰ ਤਸਵੀਰਾਂ ਵੀ ਦੇਖੀਆਂ ਨੇ, ਜੰਮੂ ਤੋਂ ਅੱਗੇ ਕਟਰਾ, ਕਟਰਾ ਦੇ ਵਿੱਚ ਮਾਤਾ ਵੈਸ਼ਨੋ ਦੇਵੀ, ਉੱਥੇ ਵੀ ਬਰਸਾਤ ਤੋਂ ਬਾਅਦ ਕਾਫੀ ਜ਼ਿਆਦਾ ਲੈਂਡ ਸਲਾਈਡ ਹੋਇਆ ਵਾ। ਇਸ ਕਰਕੇ ਪੂਰਾ ਆਪਾਂ ਅਗਰ ਨਾਰਦਰਨ ਪਾਰਟ ਦੇਖ ਲਈਏ, ਵੈਸਟਰਨ ਔਰ ਸਾਊਦਰਨ ਪਾਰਟ ਦੇਖ ਲਈਏ, ਤਾਂ ਕਾਫੀ ਜ਼ਿਆਦਾ ਇੱਥੇ ਬਰਸਾਤ ਹੋਣਾ ਸ਼ੁਰੂ ਹੋ ਗਈ ਹੈ। ਔਰ ਲੋਕ ਇਹ ਵੀ ਕਹਿ ਰਹੇ ਨੇ, ਜਿਹੜੇ ਮੌਸਮ ਵਿਭਾਗ ਨੂੰ ਲਗਾਤਾਰ ਜਿਹੜੇ ਨਿਗਰਾਨੀ ਰੱਖਦੇ ਨੇ, ਕਿ ਇਸ ਵਾਰ ਅੱਛਾ ਖਾਸਾ ਮੌਨਸੂਨ ਹੋ ਸਕਦਾ, ਕਾਫੀ ਜ਼ਿਆਦਾ ਬਰਸਾਤ ਹੋ ਸਕਦੀ ਹੈ ਔਰ ਲੋਕਾਂ ਨੂੰ ਕੁਝ ਮੁਸ਼ਕਲਾਂ ਦੇ ਨਾਲ ਵੀ ਦੋ ਚਾਰ ਪੈਣਾ, ਜੋ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ। ਹੁਣ ਤੁਸੀਂ ਇਸ ਵੀਡੀਓ ਨੂੰ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਇਹ ਜਿਹੜੀ ਵੀਡੀਓ ਹੈ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਭਾਰਤ ਦੇ ਕੀ ਹਾਲਾਤ ਨੇ, ਜਾਂ ਫਿਰ ਜੇਕਰ ਪੰਜਾਬ ਦੇ ਤੁਸੀਂ ਜਿਸ ਵੀ ਹਿੱਸੇ 'ਚੋਂ ਬੋਲਦੇ ਹੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਪੰਜਾਬ ਦੇ ਕੀ ਹਾਲਾਤ ਨੇ, ਕਿਉਂਕਿ ਚੰਡੀਗੜ੍ਹ ਮੋਹਾਲੀ ਵਾਲੀ ਸਾਈਡ ਤੇ ਤਾਂ ਪੂਰੀ ਕਾਲੀ ਘਟਾ ਛਾਈ ਹੋਈ ਹੈ ਔਰ ਰੁਕ ਰੁਕ ਕੇ ਕਿਣਮਿਣ ਵੀ ਹੋ ਰਹੀ ਹੈ, ਹਲਕੀ ਹਲਕੀ ਬਰਸਾਤ ਵੀ ਹੋ ਰਹੀ ਹੈ। ਬਾਕੀ ਪੰਜਾਬ ਦੇ ਕੀ ਹਾਲਾਤ ਨੇ, ਭਾਵੇਂ ਉਹ ਬਾਰਡਰ ਵਾਲੇ ਏਰੀਏ ਹੋਣ ਜਾਂ ਫਿਰ ਸੈਂਟਰ ਵਾਲਾ ਪਾਰਟ ਹੋਵੇ ਜਾਂ ਫਿਰ ਦੁਆਬੇ ਵਾਲਾ ਜਿਹੜਾ ਸੈਂਟਰ ਪੰਜਾਬ ਹੈ ਉੱਥੇ ਦਾ ਕੀ ਹਾਲਾਤ ਨੇ, ਸਾਨੂੰ ਜ਼ਰੂਰ ਦੱਸੋ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਲਗਾਤਾਰ ਲੋਕ ਹਾਲਾਂਕਿ ਕਮੈਂਟ ਵੀ ਸਾਨੂੰ ਕਰ ਰਹੇ ਨੇ ਸਾਡੇ ਦਰਸ਼ਕ ਨੇ, ਗੁਰਵਿੰਦਰ ਜੀ ਜੁੜੇ ਹੋਏ ਨੇ, ਮਨਿੰਦਰ ਜੀ ਜੁੜੇ ਹੋਏ ਨੇ, ਗੁਰਬਾਜ ਸਿੰਘ ਸਾਡੇ ਨਾਲ ਜੁੜੇ ਹੋਏ ਨੇ। ਤੇ ਕਿੱਥੋਂ ਦੇਖ ਰਹੇ ਹੋ ਤੇ ਤੁਹਾਡੇ ਇਲਾਕੇ ਦਾ ਕੀ ਹਾਲ ਹੈ? ਬਰਸਾਤ ਹੋ ਰਹੀ ਹੈ ਜਾਂ ਫਿਰ ਨਹੀਂ ਹੋ ਰਹੀ? ਮੌਸਮ ਕਿਵੇਂ ਹੈ? ਬੱਦਲਵਾਈ ਹੋ ਰਹੀ ਹੈ ਜਾਂ ਫਿਰ ਨਹੀਂ ਹੋ ਰਹੀ? ਤਾਂ ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।